ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਨਾਲ ਰੋਜ਼ ਗੱਲਾਂ ਕਰਦਾ ਹੁੰਦਾ ਇੱਥੇ ਡੈਡੀ ਦੇ ਬਾਗ ਬਾਰੇ, ਡੈਡੀ ਨੇ ਆਹ ਲਾਇਆ, ਡੈਡੀ ਨੇ ਉਹ ਲਾਇਆ। ਅੱਜ ਜਵਾਨ ਸਾਰਾ ਕੁਝ ਛੱਡ ਕੇ ਚਲੇ ਗਿਆ, ਲੱਗਾ ਲਗਾਇਆ। ਸਾਰੇ ਬੂਟੇ ਉੱਦਾਂ ਹੀ ਰਹਿ ਗਏ। ਪੁੱਤ ਆਹ ਖਾ ਦਿਓ, ਪੁੱਤ ਆਹ ਲਾ ਲਿਓ। ਬੜਾ ਮਨ ਦੇ ਵਿੱਚ ਉਹਦੀਆਂ ਰੀਝਾਂ ਸੀ, ਬੜਾ ਮਹਿਸੂਸ ਹੁੰਦਾ ਹੁੰਦਾ ਸੀ। ਇੱਥੇ ਤੁਰੇ ਫਿਰਨਾ ਸ਼ੈੱਡ 'ਚ, ਜਦੋਂ ਘਰੋਂ ਆਉਣਾ ਉਦੋਂ ਸ਼ੈੱਡ 'ਚ ਆ ਜਾਣਾ, ਜਦੋਂ ਘਰੋਂ ਆਉਣਾ ਉਦੋਂ ਸ਼ੈੱਡ 'ਚ ਆ ਜਾਣਾ। ਆਹ ਬੂਟਾ ਮੈਂ ਇੱਦਾਂ ਲਾਇਆ, ਆਹ ਬੂਟਾ ਮੈਂ ਆਹ ਕੰਮ ਨੂੰ ਲਾਇਆ, ਸਬਜ਼ੀਆਂ ਲਾਈਆਂ। ਸਾਨੂੰ ਪਤਾ ਵੀ ਨਹੀਂ ਹੁੰਦਾ ਕਿਹੜੀ ਸਬਜ਼ੀ ਲਿਆ ਕੇ ਲਾ ਦੇਣੀ, ਕਿਹੜਾ ਕੀ ਕਰ ਦੇਣਾ। ਪਤਾ ਨਹੀਂ ਮੈਨੂੰ ਵੇਖ ਕੇ ਹੋਰ ਤਰ੍ਹਾਂ ਮਹਿਸੂਸ ਹੁੰਦਾ ਕਿ ਬੂਟਿਆਂ ਨੂੰ ਵੀ ਓਨਾ ਹੀ ਦੁੱਖ ਆ ਜਿੰਨਾ ਮੈਨੂੰ ਆ। ਅੱਜ ਉਹ ਨਿਕਾਣਾ ਵੇਖਣ ਵੀ ਦਿਆਂ, ਪਰ ਮੈਨੂੰ ਸਬਜ਼ੀ ਬੂਟੇ ਮੁਰਝਾਏ ਮੁਰਝਾਏ ਲੱਗਣ ਡਏ। ਜਿੰਨਾ ਮੈਨੂੰ ਪਿਓ ਦੇ ਗਏ ਦਾ ਹੁੰਦਾ ਨਾ, ਓਨਾ ਹੀ ਇਹਨਾਂ ਦਾ ਵੀ ਸਿਰ ਦਾ ਚਲੇ ਗਿਆ। ਆ ਹੱਥੀਂ ਸਟ੍ਰਾਬੇਰੀਆਂ ਲਿਆ, ਉਹਨੇ ਕਿਹੜਾ ਖਾਣੀਆਂ। ਆਵੇ ਆਹ ਲਾ ਕੇ ਗਿਆ ਈ ਆਹ ਸਟ੍ਰਾਬੇਰੀਆਂ, ਪਤਾ ਨਹੀਂ ਕਿੱਥੋਂ ਜਾ ਕੇ ਲਿਆਇਆ ਤੇ ਕਿੱਥੋਂ ਨਹੀਂ।
ਫੁੱਲ ਲੱਗ ਗਏ ਇਹਨਾਂ ਨੂੰ ਤੇ ਪੀਪੇ ਵੜ ਵੜ ਤੇ ਕੀ ਕੁਛ, ਤੇ ਸਾਨੂੰ ਤਾਂ ਜੇ ਪਤਾ ਹੀ ਨਹੀਂ ਕਿਹੜਾ ਫੁੱਲ ਕਿੱਥੇ ਲਾ ਗਿਆ, ਕਿਹੜਾ ਬੂਟਾ ਕਿੱਥੇ ਲਾ ਗਿਆ ਜੀ। ਉਹ ਵੇ ਖੱਗ ਖੱਗ ਰੱਖੇ ਆ।
ਮੈਂ ਵੀ ਆਪਣੇ ਬੂਟੇ ਦੇ।
ਇੱਧਰ ਮੈਂ ਦਿਖਾਉਣਾ, ਪੇਂਦਾਂ ਕੀਤੀਆਂ, ਮੈਨੂੰ ਦਿਖਾ ਗਿਆ ਕੱਲੀ ਕੱਲੀ ਪੇਂਦ ਵੀ ਆ ਮੈਂ ਮੈਂ ਆ ਪੇਂਦਾਂ ਕੀਤੀਆਂ
ਆਹ ਸਟ੍ਰਾਬੇਰੀਆਂ ਲਾ ਕੇ ਗਿਆ ਵਾ। ਸਟ੍ਰਾਬੇਰੀਆਂ ਲਾ ਕੇ ਗਿਆ ਵਾ ਇਹ। ਸਟ੍ਰਾਬੇਰੀਆਂ ਲਾਈਆਂ।
ਵੀ ਵੇਖਣਾ ਆਪਾਂ ਇਹ ਤਜਰਬਾ ਕਰਨਾ ਕਿ ਇਹ ਸੇਬਾਂ ਦੇ ਬੂਟੇ 'ਚ ਕੀ ਲਾਇਆ ਸਾਰਾ ਕੁਝ। ਆਵੇ ਸੇਬਾਂ ਦੇ ਬੂਟੇ 'ਚ ਆੜੂ ਲਾ ਗਿਆ ਵਾ, ਹਰਿਆ ਹੋ ਗਿਆ ਹੀ। ਆਵੇ ਇੱਥੋਂ ਪੇਂਦ ਕਰਕੇ ਪਤਾ ਨਹੀਂ ਕਿੱਥੋਂ ਜਾ ਸਿੱਖੀ ਇਧਰੇ।
ਆਵਾ ਸਾਡੇ ਮਲੇਰਕੋਟਲਿਆਂ ਨੂੰ ਕੀ ਚੱਕਾ ਹੋਇਆ।
ਹਾਂ, ਪੂਰਾ ਹਰਾ ਹੋ ਗਿਆ ਇਧਰੇ ਵਿੱਚ।
ਹੈਂ?
ਸੇਬਾਂ ਦੇ ਬੂਟੇ 'ਚ ਕਾਹ ਪੇਂਦ ਕਰਕੇ ਗਿਆ ਤੇ ਮੈਨੂੰ ਦਿਖਾਈ, ਇੱਕ ਇੱਥੇ ਕੀਤੀ, ਇੱਕ ਉਹ ਉਧਰ ਕੀਤੀ। ਇਹ ਆਪਾਂ ਬੂਟੇ ਤਿਆਰ ਕਰਨੇ। ਸਪਰੇਅ ਮਾਰ ਗਿਆ, ਮੈਂ ਆਖਿਆ ਸਪਰੇਅ ਜਦੋਂ ਫੁੱਲ ਜਿਹੇ ਹੁੰਦੇ ਉਦੋਂ ਮਾਰਦੀ, ਸਾਰੇ ਮਾਰ ਕੇ ਗਿਆ ਜਵਾਨ। ਇੱਕ ਆਹ ਲਾ ਗਿਆ ਵੇ, ਇੱਕ ਆਹ ਪੇਂਦ ਕਰ ਗਿਆ, ਪਤਾ ਨਹੀਂ ਕਿੱਥੋਂ ਕੀ ਸਿੱਖਦਾ ਰਹਿੰਦਾ ਹੈ। ਇਹ ਤੇ ਸਾਰਾ ਕੁ ਹਰਾ ਹੋ ਗਿਆ ਪਰ ਆਪਦਾ ਬਾਗ ਉੱਜੜ ਗਿਆ। ਇੱਕ ਆਵੇ ਕਰ ਗਿਆ,
ਇਹਦੇ ਕਾਹਦੇ ਕਾਹਦਾ ਬੂਟਾ ਲਾਇਆ ਸੀ?
ਪਤਾ ਹੀ ਨਹੀਂ ਕਾਹਦਾ ਲਾ ਗਿਆ ਜੀ। ਹੁਣ ਵੀਡੀਓ ਬੈਕ ਕਰ ਕਰ ਵੇਖਾਂਗੇ ਕੀ ਲਾ ਗਿਆ ਕੀ ਨਹੀਂ। ਆਪਦਾ ਬਾਗ ਹਰਾ ਕਰ ਗਿਆ ਸਾਡਾ ਜਾੜ।
ਆ ਦੋ ਫੁੱਟ ਦੀ ਚੌੜਾ ਬਹੁਤ ਆ।
ਇਹ ਰਹਿਣ ਦੇ ਉਧਰ
ਕੱਲਾ ਸਬਜ਼ੀ ਦਾ ਕੱਢ ਨਾ।
ਨਿਕਲ ਆਉਣਾ ਵੇ, ਇਸੇ ਅੱਡੇ ਨਿਕਲ ਆਉਣਾ।
ਛੱਪਣ ਕੱਦੂ।
ਚੱਪਣ ਕੱਦੂ ਨੂੰ ਆਉਂਦੇ।
ਤੇ ਅਜੇ ਆਪਾਂ ਅੱਜ ਸਬਜ਼ੀ ਲੈ ਆਏ ਤੇ ਆਪਣੇ ਅਜੇ ਲੱਗੇ ਅਜੇ ਕਿੰਨੇ ਹਿਸਾਬ ਨਾਲ ਡੈਡੀ ਨੇ ਗੇਤਰੀ ਸਬਜ਼ੀ ਲਾਈ ਆ। ਸਾਨੂੰ ਕੱਦੂ ਵੀ ਖਵਾ ਗਿਆ ਗਰਮੀਆਂ ਵਾਲੇ, ਚੱਪਣ ਕੱਦੂ ਵੀ। ਅੱਜ ਰਹਿ ਗਈਆਂ ਯਾਦਾਂ ਡੈਡੀ ਦੀਆਂ। ਮੈਨੂੰ ਆਂਦਾ ਆਪਾਂ ਵਿਆਹ ਤੋਂ ਜਦੋਂ ਮੁੜ ਆਏ ਨਾ ਤੇ ਤੂੰ ਮੇਰਾ ਬਰੋਡਕਾਸਟ ਕਰੀਂ, ਮੈਂ ਤੈਨੂੰ ਸਾਰੇ ਬੂਟਿਆਂ ਬਾਰੇ ਦੱਸੂਗਾ ਵੀ ਆਹ ਬੂਟਾ ਮੈਂ ਕਾਹਦਾ ਲਾਇਆ ਤੇ ਇਹਨੂੰ ਕਿਹੜੀ ਕਿਹੜੀ ਸਪਰੇਅ ਕੀਤੀ। ਮੈਂ ਕਿਹਾ ਕੋਈ ਨਹੀਂ, ਆਪਾਂ ਵਿਆਹ ਤੋਂ ਮੁੜ ਕੇ ਤੇ ਸਾਰੇ ਬੂਟਿਆਂ ਦਾ ਤੇਰੇ ਨਾਲ ਮੈਂ ਕਰੂੰਗਾ। ਮੈਨੂੰ ਆਂਦਾ ਮੈਂ ਮੈਂ ਵੀ ਦੱਸਣਾ ਤੈਨੂੰ। ਤੇ ਆਹ ਪੇਂਦਾਂ ਕੀਤੀਆਂ ਤੇ ਬੂਟੇ ਹਰੇ ਕਰ ਗਿਆ ਤੇ ਪਰ ਮੇਰਾ ਬਾਗ ਉਜਾੜ ਕੇ ਗਾਂਹ ਗਿਆ। ਬੜਾ ਮੈਂ ਆਂਦਾ ਹੁੰਦਾ ਲੋਕਾਂ ਨੂੰ ਰੱਬ ਦਾ ਭਾਣਾ ਮੰਨਣਾ ਪੈਣਾ, ਪਰ ਅੱਜ ਮੰਨਣ ਨੂੰ ਬੜਾ ਮੰਨਣਾ ਔਖਾ ਹੋ ਗਿਆ ਮੇਰੇ ਵੱਲ। ਜਦੋਂ ਸ਼ੈੱਡ 'ਚ ਆਉਣਾ ਉਦੋਂ ਬੂਟਿਆਂ ਵੱਲ ਵੇਖ ਕੇ ਮਨ ਬੜਾ ਦੁਖੀ ਹੁੰਦਾ, ਪਰ ਉਹਦੀ ਯਾਦ ਵੀ ਬੂਟਿਆਂ ਨਾਲ ਜੁੜੀ, ਰੁੱਖਾਂ ਨਾਲ ਜੁੜੀ, ਬੜਾ ਮਨ ਨੂੰ ਹੁੰਦਾ। ਪਰਮਾਤਮਾ ਚੱਲ ਦਸ ਸਾਲ ਹੋਰ ਦੇ ਦਿੰਦਾ। ਮੈਂ ਆਖਣਾ ਇੰਨੇ ਬੂਟੇ ਲਾਈ ਜਾਂਦਾ, ਮੈਂ ਆਖਣਾ ਕੋਈ ਨਹੀਂ ਮੈਂ ਨਾ ਵੀ ਰਿਹਾ, ਤੁਸੀਂ ਤੇ ਬੂਟੇ ਫਲ ਖਾਓਗੇ ਨਾ। ਬੜਾ ਯਾਰ ਅੱਜ ਪਤਾ ਲੱਗਦਾ ਉਹਦੀ ਘਾਟ ਦਾ, ਬੜਾ ਮਹਿਸੂਸ ਹੁੰਦਾ। ਆਹ ਪੇਂਦਾਂ ਕਰਕੇ ਬੂਟੇ ਤਿਆਰ ਕਰ ਗਿਆ, ਫੁੱਲ ਲਾ ਗਿਆ, ਪਰ ਮੇਰਾ ਬਾਗ ਜਿਹੜਾ ਸੁੰਨਾ ਕਰ ਗਿਆ। ਪਰਮਾਤਮਾ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੀ।